ਹਾਂਜੀ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਗੁਰਲਾਲ ਸਿੰਘ।
ਜੀ, ਕੀ ਕੰਮ ਕਰਦੇ ਹੋ?
ਸਰ ਸਰ, ਮੈਂ ਐਕਸ ਸਰਵਿਸਮੈਨ ਆ, ਆਰਮੀ ਚੋਂ ਰਿਟਾਇਰਮੈਂਟ ਆਇਆ ਹੋਇਆ।
ਜੀ, ਤੇ ਕੀ ਮਸਲਾ ਹੋਇਆ ਕਿ ਇੱਕ ਵੀਡੀਓ ਵਾਇਰਲ ਹੋ ਰਹੀ ਹੈ?
ਸਰ, ਅ, ਸਾਡੇ ਘਰ ਅਣਪਛਾਤੇ ਚੋਰ ਆਏ ਆ ਸ਼ਨੀਵਾਰ ਵਾਲੇ ਦਿਨ ਦੁਪਹਿਰੇ, ਤੇ ਉਹ ਚੋਰਾਂ ਨੇ ਪਹਿਲਾਂ ਦੂਜਾ ਸਾਡੇ ਗੁਆਂਢੀਆਂ ਦੀ ਦੋ ਵਾਰ ਚੋਰੀ ਕੀਤੀ ਸੀ। ਤੇ ਮੈਂ ਤਾਂ ਉਸ ਟਾਈਮ ਤੇ ਡਿਊਟੀ ਤੇ ਸੀਗਾ, ਤੇ ਉਹ ਅਚਾਨਕ ਉੱਪਰ ਦੀ ਆ ਕੇ ਕੰਧਾਂ, ਕਿਉਂਕਿ ਬੈਕ ਸਾਈਡ ਤੇ ਛੋਟੀਆਂ ਸਾਡੇ ਨਿਆਈ ਵਾਲੀਆਂ, ਕੰਧ ਉੱਤੋਂ ਦੀ ਚੜ੍ਹੇ ਤੇ ਸਾਡੇ ਗੇਟ ਦੇ ਨਾਲ ਲੱਗੀ ਖਿੜਕੀ ਦਾ ਸ਼ੀਸ਼ਾ ਤੋੜ ਕੇ ਅੰਦਰ ਦੀ ਚਾਬੀ ਖੋਲ੍ਹ ਕੇ ਤੇ ਅੰਦਰ ਘੁਸ ਗਏ।
ਹੂੰ, ਫਿਰ ਪਤਾ ਲੱਗਾ ਤੁਹਾਨੂੰ?
ਉਹ ਸਰ, ਪਤਾ ਮੈਨੂੰ ਉਦੋਂ ਲੱਗਿਆ ਜਦੋਂ ਮੈਂ ਬੱਚਿਆਂ ਨੂੰ ਸਕੂਲੋਂ ਦੋ ਵੱਜ ਕੇ ਵੀਹ ਮਿੰਟ ਤੇ ਲੈ ਕੇ ਆਇਆ, ਤੇ ਅਚਾਨਕ ਮੈਂ ਮੇਰੇ ਬੱਚੇ ਬੱਚੇ ਨੇ ਕੀਤਾ, ਕਹਿੰਦਾ ਪਾਪਾ ਜੀ ਮੈਂ ਚੈਨੀ ਪਾਉਣੀ ਆ।
ਹੂੰ।
ਤੇ ਮੈਂ ਕਿਹਾ ਐਂ ਕਰ, ਉਦੋਂ ਅਲਮਾਰੀ ਚੋਂ ਚੈਨੀ ਕੱਢ ਲਾ।
ਹੂੰ।
ਤੇ ਜਦੋਂ ਅਲਮਾਰੀ ਚੋਂ ਚੈਨੀ ਕੱਢਣ ਗਿਆ ਤਾਂ ਉੱਥੇ ਨਾ ਚੈਨੀ ਸੀ, ਨਾ ਉਹਦਾ ਬੱਚੇ ਦਾ ਕੜਾ ਸੀਗਾ।
ਹੂੰ।
ਤੇ ਉਸ ਤੋਂ ਬਾਅਦ ਚ ਕੀ ਹੋਇਆ, ਤੇ ਮੈਂ ਕਿਹਾ ਇਸੇ ਐਂ ਕਰ ਪੁੱਤ, ਮੈਂ ਕਿਹਾ ਅਹ ਆਵਦੀ ਮੰਮਾ ਨੂੰ ਫੋਨ ਲਗਾ ਲਾ, ਮੈਂ ਕਿਹਾ।
ਹੂੰ।
ਤੇ ਜਦੋਂ ਉਹਦੀ ਮੰਮਾ ਨੂੰ ਫੋਨ ਲਗਾ, ਉਹਦੀ ਮੰਮਾ ਕਹਿੰਦੇ ਕਹਿੰਦੇ ਵੀ ਐਂ ਕਰਕੇ ਵੀ ਚੈਨੀ ਉੱਥੇ ਹੀ ਪਈ ਹੋਣੀ ਆ। ਫਿਰ ਉਹ ਅਮ, ਬੱਚਾ ਮੇਰਾ ਰੋਣ ਲੱਗ ਗਿਆ ਤੇ ਮੈਨੂੰ ਕਹਿੰਦਾ ਪਾਪਾ ਵੀ ਚੈਨੀ ਤਾਂ ਇੱਥੇ ਹੀ ਮੈਂ ਰੱਖ ਕੇ ਗਿਆ ਗਾ। ਮੈਂ ਕਿਹਾ ਚੱਲ ਐਂ ਕਰ, ਉੱਪਰਲਾ ਆਪਣਾ ਦਰਵਾਜ਼ਾ ਦੇਖਿਆ ਖੁੱਲ੍ਹਾ ਤਾਂ ਨੀ ਗਾ ਕਿਤੇ। ਜਦੋਂ ਉੱਪਰ ਗਿਆ ਉਹ ਦਰਵਾਜ਼ਾ ਦੇਖਣ ਗਿਆ ਤੇ ਨਾਲ ਕੱਚ ਦਾ ਸ਼ੀਸ਼ਾ ਟੁੱਟਿਆ ਪਿਆ ਸੀਗਾ, ਨਾਲ ਕੋਲੇ ਇੱਟ ਪਈ ਸੀ ਤੇ ਲੋ ਦਰਵਾਜ਼ੇ ਨੂੰ ਲੋਕ ਲੱਗਿਆ ਹੋਇਆ ਸੀ ਸਰ, ਕਿਉਂਕਿ ਉਹ ਚ ਲੋਕ ਲਾ ਕੇ ਚੋਰੀ ਕਰਕੇ ਚਾਬੀ ਵੀ ਨਾਲ ਹੀ ਲੈ ਗਏ ਸਰ ਉਹ। ਸਰ, ਹੁਣ ਪ- ਪੁਲਿਸ ਨੇ ਉਹਨਾਂ ਨੂੰ ਅੱਜ ਜੇਲ੍ਹ ਵਿੱਚ ਬੰਦ ਕਰ ਦਿੱਤਾ, ਸਜ਼ਾ ਦਵਾ ਦਿੱਤੀ ਉਹਨਾਂ ਨੂੰ।
ਮੇਰਾ ਨਾਮ ਹੈ ਜੀ ਗੁਰਸੇਵਕ ਸਿੰਘ। ਮੈਂ ਵੀ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਇਆ ਸਰ, ਇੱਕ ਸਰਵਿਸਮੈਨ ਆ।
ਜੀ।
ਅਸੀਂ ਗੁਆਂਢ 'ਚ ਹੀ ਰਹਿੰਦੇ ਹਾਂ ਜੀ ਗੁਰਲਾਲ ਸਿੰਘ ਦੇ।
ਜੀ।
ਤੇ ਉਹਦੇ ਜਦੋਂ ਚੋਰੀ ਹੋਈ, ਇਹਨੇ ਮੈਨੂੰ ਫੋਨ ਕੀਤਾ, ਮੈਨੂੰ ਕਹਿੰਦਾ ਵੀ ਇੱਦਾਂ ਇੱਦਾਂ ਕਰਕੇ ਆਪਣੇ ਚੋਰੀ ਹੋ ਗਈ। ਮੈਨੂੰ ਇਹ ਕਹਿੰਦਾ ਵੀ ਆਪਾਂ ਉਹ ਬੰਦੇ ਲੱਭਣੇ ਆ, ਕਹਿੰਦਾ ਵੀ ਕੇਰਾਂ ਆਪਾਂ ਦਰਖਾਸਤ ਲਿਖਾਤੀ ਵੀ ਮੌਕਾ ਦੇਖ ਗਈ ਪੁਲਿਸ।
ਜੀ।
ਫਿਰ ਅਸੀਂ ਵਿਚਾਰ ਕੀਤਾ ਵੀ ਆਪਣੇ ਯਾਰ ਪਹਿਲਾਂ ਵੀ ਦੋ ਵਾਰੀ ਚੋਰੀ ਹੋ ਚੁੱਕੀ ਆਪਣੇ ਮੁਹੱਲੇ ਦੇ ਵਿੱਚ, ਵੀ ਸ਼ਾਇਦ ਉਹੀ ਬੰਦੇ ਹੋ ਸਕਦੇ ਆ। ਸਾਨੂੰ ਸਾਰੇ ਬੰਦਿਆਂ ਨੇ ਕਲੋਨੀ ਦੇ ਵਿੱਚੋਂ ਇਹੀ ਕਿਹਾ, ਕਹਿੰਦੇ ਵੀ ਤੁਸੀਂ ਉਹਨਾਂ ਬੰਦਿਆਂ ਨੂੰ ਪੁੱਛਗਿੱਛ ਕਰੋ ਵੀ ਜਿਨ੍ਹਾਂ ਨੇ ਪਹਿਲਾਂ ਆਪਣੇ ਦੋ ਵਾਰੀ ਚੋਰੀ ਕੀਤੀ। ਪਹਿਲਾਂ ਪੰਮੇ ਦੇ ਚੋਰੀ ਹੋਈ ਜੀ ਸਾਡੇ ਨਾਲ ਗੁਆਂਢ 'ਚ, ਉਦੋਂ ਬਾਅਦ ਜੈਨ ਦੇ ਹੋਈ, ਬਿਲਕੁਲ ਗਰਲਾਲ ਦੇ ਨਾਲ ਘਰ ਉਹਦਾ, ਉਹਦੇ ਚੋਰੀ ਹੋਈ। ਫਿਰ ਅਸੀਂ ਉਹ ਬੰਦਿਆਂ ਨੂੰ ਸ਼ੱਕ ਦੇ ਆਧਾਰ ਤੇ ਲੈ ਕੇ ਆਏ। ਪਹਿਲਾਂ ਤਾਂ ਉਹ ਬੰਦਾ ਮੰਨਦਾ ਨਹੀਂ ਸੀ। ਫਿਰ ਸਾਡੇ ਇੱਕ ਮਾਸਟਰ ਆ ਇੱਥੇ, ਉਹਨਾਂ ਨੇ ਉਹਨੂੰ ਦੇਖਿਆ ਸੀਗਾ ਬਾਜ਼ਾਰ ਦੇ ਵਿੱਚ, ਉਹ ਕਿੱਟ ਲਈ ਫਿਰਦੇ ਸੀਗੇ ਨਵੀਂ, ਜਿਹੜੀ ਗਰਲਾਲ ਸਿੰਘ ਨੇ ਨਵੀਂ ਲਿਆਂਦੀ ਸੀ ਕਿੱਟ, ਜਿਹਦੇ ਵਿੱਚ ਸਮਾਨ ਪਿਆ ਸੀਗਾ। ਉਹ ਜਦੋਂ ਗੱਲਬਾਤ ਹੋਈ ਤੇ ਫਿਰ ਉਹ ਗਰਲਾਲ ਸਿੰਘ ਨੇ ਜਦੋਂ ਉਹ ਮੌਕੇ ਤੇ ਉਹ ਵੀ ਆ ਗਿਆ, ਜਦੋਂ ਅਸੀਂ ਉਹ ਬੰਦੇ ਨੂੰ ਲੈ ਕੇ ਆਂਦਾ, ਉਹ ਕਹਿੰਦਾ ਵੀ ਕਿੱਟ ਇਹ ਲਈ ਫਿਰਦੇ ਸੀਗੇ, ਵੀ ਗ੍ਰੇ ਕਲਰ ਦੀ ਕਿੱਟ ਸੀ। ਉਹ ਗਰਲਾਲ ਸਿੰਘ ਨੇ ਜਦੋਂ ਉਹਨਾਂ ਨੂੰ ਪੁੱਛਿਆ, ਉਹ ਮੰਨ ਨਹੀਂ ਸੀ ਰਹੇ। ਫਿਰ ਜਦੋਂ ਉਹਨੇ ਦੱਸਿਆ, ਉਹ ਕਹਿੰਦਾ ਵੀ ਹਾਂ ਇਹਨਾਂ ਕੋਲੇ ਕਿੱਟ ਸੀਗੀ। ਫਿਰ ਅਸੀਂ ਸ਼ੱਕ ਦੇ ਆਧਾਰ ਤੇ ਉਹ ਬੰਦਿਆਂ ਨੂੰ ਮਤਲਬ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ, ਉਹ ਪਹਿਲਾਂ ਤਾਂ ਮੰਨਦੇ ਨਹੀਂ ਸੀ। ਫਿਰ ਅਸੀਂ ਉਹਨਾਂ ਨਾਲ ਥੋੜਾ ਮਤਲਬ ਅਸੀਂ ਫਿਰ ਉਹਨਾਂ ਦੇ ਇੱਕ ਜਦੋਂ ਥੱਪੜ ਮਾਰੇ, ਉਹ ਮੰਨ ਗਏ, ਉਹ ਕਹਿੰਦੇ ਵੀ ਹਾਂ। ਫਿਰ ਉਹਨੇ ਦੂਜੇ ਬੰਦੇ ਦਾ ਨਾਂ ਲਿਆ ਨਾਲ ਦੇ ਦਾ।
ਫਿਰ ਉਸ ਤੋਂ ਬਾਅਦ ਅਸੀਂ ਉਹਨਾਂ ਦੂਜੇ ਬੰਦੇ ਨੂੰ ਵੀ ਲਿਆਂਦਾ, ਫਿਰ ਦੋਨਾਂ ਨੂੰ ਇਕੱਠੇ ਕਰ ਲਿਆ। ਫਿਰ ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ। ਅਸੀਂ ਉਹਨਾਂ ਦੀ ਮਤਲਬ ਪ੍ਰਸ਼ਾਸਨ ਨੂੰ ਕਿਹਾ ਵੀ ਇਹ ਬੰਦੇ ਚੋਰ ਆ, ਇਹਨਾਂ ਨੇ ਸਾਡੇ ਚੋਰੀ ਕੀਤੀ। ਉਹਨਾਂ ਨੇ ਜਿਵੇਂ ਵੀ ਮਤਲਬ ਚੋਰੀ ਕੀਤੀ ਸੀ, ਉਵੇਂ ਸਾਨੂੰ ਉਹਨਾਂ ਨੇ ਡੈਮੋ ਦਿੱਤਾ ਵੀ ਅਸੀਂ ਐਦਾਂ ਚੜੇ ਆ, ਐਦਾਂ ਅਸੀਂ ਚੋਰੀ ਕੀਤੀ। ਅਸੀਂ ਪ੍ਰਸ਼ਾਸਨ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡਾ ਵਧੀਆ ਸਾਥ ਦਿੱਤਾ ਤੇ ਅੱਜ ਮਤਲਬ ਜਿਹੜੇ ਅਪਰਾਧੀ ਆ ਉਹ ਜੇਲ੍ਹ ਦੇ ਅੰਦਰ ਆ।
ਕੀ ਲੱਗਦਾ ਫੌਜੀ ਬਈ ਅਹ, ਵੀ ਜਿਸ ਤਰੀਕੇ ਨਾਲ ਦੋ ਵਾਰੀ ਪਹਿਲਾਂ ਚੋਰੀ ਕੀਤੀ ਤੇ ਤੀਸਰੀ ਵਾਰ ਉਹ ਫੜੇ ਗਏ, ਕੀ ਲੱਗਦਾ ਕਿ ਦੁਬਾਰਾ ਤੁਹਾਡੇ ਏਰੀਆ ਦੇ ਵਿੱਚ ਚੋਰੀ ਚੋਰ ਕਰਨਾ?
ਸਾਨੂੰ ਤਾਂ ਨਹੀਂ ਲੱਗਦਾ ਜੀ ਚੋਰੀ ਕਰਨ ਆਉਣਗੇ, ਕਿਉਂਕਿ ਪਹਿਲਾਂ ਕਿਸੇ ਨੇ ਉਹਨਾਂ ਨੂੰ ਕੁਝ ਕਿਹਾ ਨਹੀਂ ਸੀਗਾ, ਪਰ ਅਸੀਂ ਉਹਨਾਂ ਦਾ ਛਿੱਤਰ ਪਤਾਣ ਕੀਤਾ ਥੋੜਾ ਬਹੁਤ, ਤਾਂ ਕਰਕੇ ਸਾਨੂੰ ਲੱਗਦਾ ਵੀ ਸਾਡੀ ਕਲੋਨੀ 'ਚ ਕੋਈ ਅੱਜ ਤੱਕ ਹੁਣ ਨਹੀਂ ਆਊਗਾ ਕੋਈ ਚੋਰੀ ਕਰਨ।
ਸਰ, ਜੋ ਇੱਕ ਰਾਤ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਨੂੰ ਦੋ ਜਾਣੇ ਕੁੱਟ ਰਹੇ ਆ, ਕੀ ਮਾਮਲਾ ਸਰ ਉਹ ਤੁਹਾਡੇ ਧਿਆਨ ਦੇ ਵਿੱਚ ਆਇਆ, ਕੀ ਹੈ ਜੀ?
ਇਹ ਮਨਪ੍ਰੀਤ ਸਿੰਘ ਤੇ ਜਗਸੀਰ ਸਿੰਘ ਨੇ ਨਿਹਾਲ ਸਿੰਘ ਵਾਲਾ ਦੇ। ਇਹ ਦੋ ਵਿਅਕਤੀ ਨੇ, ਇਹਨਾਂ ਨੇ ਗੁਰਲਾਲ ਸਿੰਘ ਪੁੱਤਰ ਬਾਜ ਸਿੰਘ ਵਾਸੀ ਨਿਹਾਲ ਸਿੰਘ ਵਾਲਾ ਦੇ ਘਰ ਜਿਹੜੀ ਆ ਚੋਰੀ ਕਰਦੇ, ਤੇ ਇਹ ਚੋਰੀ ਕਰਦੇ ਮੌਕੇ ਤੇ ਹੀ ਪਬਲਿਕ ਨੇ ਫੜ ਲਏ ਸੀਗੇ। ਤੇ ਇਸ ਸੰਬੰਧੀ ਅਸੀਂ ਮੁਕੱਦਮਾ ਨੰਬਰ ਸੱਠ ਜਿਹੜਾ ਦਰਜ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਪਾਸੋਂ ਜਿਹੜਾ ਚੋਰੀ ਹੋਇਆ ਸਮਾਨ, ਚਾਂਦੀ ਦੇ ਕੜਾ ਤੇ ਚੇਨ ਵਗੈਰਾ ਜੋ ਵੀ ਆ ਸਮਾਨ, ਉਹ ਬਰਾਮਦ ਹੋ ਚੁੱਕਾ, ਜਿਹੜੇ ਹੁਣ ਰਿਮਾਂਡ ਤੇ ਨੇ ਸਾਡੇ ਕੋਲੇ ਇਸ ਟਾਈਮ।
ਨਹੀਂ, ਜਿਨ੍ਹਾਂ ਨੇ ਕੁੱਟਿਆ ਉਹਨਾਂ ਦੇ ਘਰ ਦੇ ਵਿੱਚੋਂ ਹੀ ਇਹ ਸਮਾਨ ਇਹਨਾਂ ਨੇ ਚੋਰੀ ਕੀਤਾ ਸੀਗਾ?
ਆ ਉਹਨਾਂ ਦੇ ਗੁਆਂਢੀਆਂ ਦੇ ਘਰਾਂ ਵਿੱਚ ਘਰ ਚੋਂ ਸਮਾਨ ਚੋਰੀ ਕੀਤਾ ਸੀ ਇਹਨਾਂ ਨੇ ਉਹ।
ਮਤਲਬ ਕਿ ਇਹ ਜਦੋਂ ਚੋਰੀ ਕਰਕੇ ਲੈ ਕੇ ਜਾ ਰਹੇ ਸੀ ਜਦੋਂ ਲੋਕਾਂ ਨੇ ਇਹਨਾਂ ਨੂੰ ਫੜਿਆ।
ਹਾਂ ਹਾਂ ਫੜ ਲਿਆ।
ਠੀਕ ਹੈ। ਅ- ਅ- ਪਹਿਲਾਂ ਵੀ ਕੋਈ ਇਹਨਾਂ ਦੇ ਮੁਕੱਦਮੇ ਦਰਜ ਸੀ?
ਇਹ ਹਲੇ ਰਿਕਾਰਡ ਦੇਖਣਾ, ਇੱਕ ਤੇ ਸ਼ਾਇਦ ਮੇਰਾ ਖਿਆਲ ਹੈ ਇੱਕ ਪਰਚਾ ਪਹਿਲਾਂ ਦਰਜ ਹੈਗਾ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਮੁਕੱਦਮਾ ਨੰਬਰ ਸੱਠ ਇਹਨਾਂ ਦੇ ਚਾਰ ਸੌ ਚੁਰੰਜਾ, ਤਿੰਨ ਸੌ ਅੱਸੀ ਆਈ ਪੀ ਸੀ ਤੇ ਦਰਜ ਕਰ ਲਿਆ। ਉਹਦੇ 'ਚ ਹੁਣ ਇਹ ਸਾਡੇ ਕੋਲ ਰਿਮਾਂਡ ਤੇ ਨੇ, ਪੁੱਛਗਿੱਛ ਜਾਰੀ ਹੈ ਇਹਨਾਂ ਪਾਸੋਂ।
ਸਰ ਪਹਿਲਾਂ ਵੀ ਸਰ ਪਹਿਲਾਂ ਵੀ ਦੱਸਿਆ ਜਾ ਰਿਹਾ ਕਿ ਦੋ ਵਾਰੀ ਇਹਨਾਂ ਨੇ ਪਹਿਲਾਂ ਵੀ ਚੋਰੀ ਕੀਤੀ ਸੀ। ਕੀ ਲੱਗਦਾ ਕਿ ਅਹ, ਇਸ ਤੋਂ ਬਾਅਦ ਜਿਹੜਾ ਤੁਸੀਂ ਮਾਰ ਲਓਗੇ, ਹੋਰ ਚੋਰੀਆਂ ਜਿਹੜੀਆਂ ਕੀਤੀਆਂ ਉਹ ਮੰਨਣਗੇ?
ਹਾਂ, ਰਿਮਾਂਡ ਤੇ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਸਖਤੀ ਨਾਲ।